ਅੱਜ ਫੇਰ ਆਪਾਂ Aloe Vera ਦੀ ਸਬਜ਼ੀ ਬਣਾਈ ਆ, ਜਿਹਨੂੰ ਕੁਮਾਰ ਵੀ ਕਹਿ ਦਿੰਦੇ ਆ, Aloe Vera ਵੀ ਕਹਿ ਦਿੰਦੇ ਆ। ਇਹਨੂੰ ਪਹਿਲਾਂ ਆਪਾਂ ਦੇਖੋ ਥੋੜਾ ਜਿਹਾ ਪਾਣੀ 'ਚ ਉਬਾਲ ਲਿਆ, ਤੇ ਜੇ ਤੁਸੀਂ ਨੇ ਨਹੀਂ ਪਾਣੀ 'ਚ ਉਬਾਲਣਾ ਤਾਂ ਤੁਸੀਂ ਘਿਓ ਦੇ ਵਿੱਚ ਇਹਨੂੰ ਭੁੰਨ ਸਕਦੇ ਹੋਗੇ। ਪਹਿਲਾਂ ਆਪਾਂ ਘਿਓ ਦੇ ਵਿੱਚ ਵੀ ਭੁੰਨ ਲੈਂਦੇ ਆਂਗੇ, ਪਰ ਐਤਕੀ ਥੋੜਾ ਜਿਹਾ ਆਪਣੇ ਉਬਾਲ ਲਿਆ। ਉਬਾਲ ਕੇ ਜਾਣੀ ਕਿ ਜਿਹੜੀ ਗੁੱਦਾ ਥੋੜੀ ਜਿਹੀ ਪੋਲੀ ਹੋ ਗਈ ਇਹਦੀ। ਤੇ ਉਸ ਤੋਂ ਬਾਅਦ ਆਪਾਂ ਨੇ ਇੱਧਰ ਸਰੋਂ ਦਾ ਤੇਲ ਧਰ ਲਿਆ, ਇਹਦੇ ਵਿੱਚ ਜੀਰਾ ਪਾ ਲਿਆ। ਤੇ ਇੱਕ ਭੈਣ ਨੇ ਪੁੱਛਿਆ ਸੀ ਵੀ ਤੁਸੀਂ Aloe Vera ਦੀ ਸਬਜ਼ੀ ਕਿਸ ਤਰ੍ਹਾਂ ਬਣਾਉਣੇ ਹੋਗੇ, ਤਾਂ ਇਹ ਵੀਡੀਓ 'ਚ ਆਪਾਂ ਤੁਹਾਨੂੰ ਸਾਰਾ ਦਿਖਾਵਾਂਗੇ ਫਿਰ ਵੀ Aloe Vera ਦੀ ਸਬਜ਼ੀ ਕਿਸ ਤਰ੍ਹਾਂ ਬਣਦੀ ਆ। ਬਸ ਪਹਿਨੂੰ ਪਹਿਲਾਂ ਇਹਨੂੰ ਉਬਾਲਣਾ ਪੈਂਦਾਗਾ, ਜਿਵੇਂ ਆਪਾਂ ਨੇ ਉਬਾਲ ਲਿਆ, ਜਾਂ ਤੁਸੀਂ ਬਸ ਘਿਓ ਦੇ ਵਿੱਚ ਭੁੰਨ ਲਓ। ਪਹਿਲਾਂ ਆਪਾਂ ਭੁੰਨ ਲੈਂਦੇ ਹੁੰਦੇ ਸੀ, ਪਹਿਲਾਂ ਕਈ ਵਾਰ ਆਪਾਂ ਬਣਾਈ ਆ, ਉਦੋਂ ਆਪਾਂ ਇਹਨੂੰ ਘਿਓ ਦੇ ਵਿੱਚ ਭੁੰਨ ਦਿੰਦੇ ਹੁੰਦੇ ਸੀ। ਤੇ ਐਤਕੀ ਆਪਾਂ ਨੇ ਉਬਾਲ ਲਈ। ਹੁਣ ਆਪਾਂ ਇਹਦੇ ਵਿੱਚ ਪਿਆਜ਼ ਪਾ ਦਾਂਗੇ। ਪਿਆਜ਼ ਥੋੜਾ ਜਿਹਾ ਆਪਾਂ ਨੇ ਮੋਟਾ ਕੱਟਿਆਗਾ। ਤੇ ਇਹਦੇ ਵਿੱਚ ਆਪਾਂ ਟਮਾਟਰ ਨਹੀਂ ਪਾਉਂਦੇ, ਇਕੱਲਾ ਪਿਆਜ਼ ਹੀ ਪਾਵਾਂਗੇ ਆਪਾਂ। ਥੋੜਾ ਇਹਨੂੰ ਜਦੋਂ ਬਰਾਊਨ ਹੋ ਗਿਆ ਨਾ, ਫੇਰ ਆਪਾਂ ਇਹਦੇ ਵਿੱਚ ਮਸਾਲੇ ਪਾਵਾਂਗੇ। ਪਹਿਲਾਂ ਆਪਾਂ ਨੇ ਜੀਰੇ ਨੂੰ ਭੁੰਨ ਲਿਆ ਚੰਗੀ ਤਰ੍ਹਾਂ। ਜਦੋਂ ਜੀਰਾ ਭੁੱਜ ਗਿਆ, ਫਿਰ ਆਪਾਂ ਨੇ ਪਿਆਜ਼ ਪਾ ਦੇਣਾਗਾ। ਇਹਦੀ ਸਬਜ਼ੀ ਬਹੁਤ ਵਧੀਆ ਬਣਦੀ ਆ। ਬਹੁਤ ਲੋਕ ਕਹਿੰਦੇ ਆ ਵੀ ਇਹਦੀ ਸਬਜ਼ੀ ਵਧੀਆ ਨਹੀਂ ਬਣਦੀ, ਉਹ ਉਹ ਲੋਕ ਕਹਿੰਦੇ ਆ ਜਿਹੜੇ ਖਾਂਦੇ ਨਹੀਂ ਹੈਗੇ। ਪਰ ਜੇ ਤੁਸੀਂ ਇਹਨੂੰ ਸਬਜ਼ੀ ਨੂੰ ਖਾਵੋ ਤਾਂ ਇਹ ਬਹੁਤ ਵਧੀਆ ਹੈਗੀ ਤੇ ਇੰਨੀ ਗੁਣਕਾਰੀ ਸਬਜ਼ੀ ਹੈ ਇਹ, ਜਿੰਨੀ ਵੀ ਕਹਿ ਦੋ ਗੁਣਾਂ ਨਾਲ ਭਰਪੂਰ ਆ ਇਹ ਸਬਜ਼ੀ। ਤੇ ਵੀ ਇਹਨੂੰ ਵੀ ਬਾਹਲਾ ਨਹੀਂ, ਹਫ਼ਤੇ 'ਚ ਇੱਕ ਵਾਰੀ ਜ਼ਰੂਰ ਬਣਾਉਣਾ ਚਾਹੀਦਾ ਸਬਜ਼ੀ ਨੂੰ, ਤੇ ਬਹੁਤ ਜ਼ਿਆਦਾ ਵਧੀਆ ਬਣਦੀ ਆ। ਇਹ ਆਪਾਂ ਨੇ ਸਾਰੇ ਮਸਾਲੇ ਪਾ ਲਏ, ਨੂਣ, ਮਿਰਚ, ਹਲਦੀ, ਮਿਰਚ, ਗਰਮ ਮਸਾਲਾ। ਬਸ ਥੋੜਾ ਜਿਹਾ ਭੁੰਨਣਾ ਇਹਨੂੰ। ਹੁਣ ਇਹਦੇ ਵਿੱਚ ਥੋੜਾ ਜਿਹਾ ਪਾਣੀ ਪਾ ਦਾਂਗੇ ਆਪਾਂ। ਲਓ ਜੀ, ਥੋੜੀ ਜਿਹੀ ਇਹਨੂੰ ਪੱਕਣ ਦਿੰਨੇ ਆ, ਜਦੋਂ ਪੱਕ ਗਈ ਤੇ ਫੇਰ ਆਪਾਂ ਦਿਖਾਵਾਂਗੇ। ਮਸਾਲਾ ਆਪਣਾ ਬਣੀ ਜਾਂਦਾ ਇੱਧਰ। ਤੇ ਇੱਧਰ ਜਿਹੜਾ Aloe Vera ਆਪਾਂ ਨੇ ਉਬਾਲਿਆ ਨਾ, ਥੋੜਾ ਬਰਾਊਨ ਜਿਹਾ ਹੋ ਗਿਆ। ਦੇਖੋ ਜਿਹੜਾ ਇਹ ਪਾਣੀ ਆ, ਪਾਣੀ ਦੇ ਵਿੱਚ ਸਾਰੇ ਤੱਤ ਆ ਇਹਦੇ। ਦੇਖੋ ਜੇ ਤਾਂ ਤੁਸੀਂ ਬਣਾਉਣੀ ਆ ਸੁੱਕੀ, ਫਿਰ ਤਾਂ ਦੇਖੋ ਤੁਸੀਂ ਕੱਲੀ Aloe Vera ਇਹਦੇ ਵਿੱਚੋਂ ਕੱਢ ਲਓ, ਯਾਨੀ ਕਿ ਸੁੱਕੀ ਬਣਾ ਲਓ। ਤੇ ਜੇ ਤੁਸੀਂ ਨੇ ਬਣਾਉਣੀ ਆ ਰਸਮਿਸੀ, ਤਾਂ ਤੁਸੀਂ ਜਿਹੜਾ ਇਹਦਾ ਪਾਣੀ ਆ ਉਹ ਡੋਲਣਾ ਨਹੀਂ ਹੈਗਾ, ਪਾਣੀ ਇਹਦੇ ਵਿੱਚ ਹੀ ਪਾਉਣਾਗਾ ਇਹ ਆਪਾਂ ਨੇ ਸਾਰਾ।
ਲਓ ਜੀ, ਇਹਨੂੰ ਹੁਣ ਆਪਾਂ ਪੱਕਣ ਦਿੰਨੇ ਆਂਗੇ। ਬਾਹਲਾ ਨਹੀਂ, ਬਸ ਪੰਦਰਾਂ ਮਿੰਟ ਹੀ ਆਪਾਂ ਪਕਾਉਣਾਗਾ। ਇਹ ਜਿਹੜੀ ਸਬਜ਼ੀ ਆਪਾਂ ਰਸ ਵਿਸੀ ਬਣਾਵਾਂਗੇ, ਯਾਨੀ ਕਿ ਇਹ ਤਰੀ ਵਾਲੀ ਬਣਾਵਾਂਗੇ। ਤੇ ਜੇ ਤੁਸੀਂ ਸੁੱਕੀ ਬਣਾਉਣੀ ਤਾਂ ਸੁੱਕੀ ਵੀ ਤੁਸੀਂ ਬਣਾ ਸਕਦੇ ਹੋ, ਸੁੱਕੀ ਵੀ ਬਹੁਤ ਜ਼ਿਆਦਾ ਵਧੀਆ ਇਹ ਬਣਦੀ ਹੈਗੀ। ਪਰ ਜੇ ਸੁੱਕੀ ਸਬਜ਼ੀ ਘਰੇ ਨਹੀਂ ਖਾਂਦੇ ਤਾਂ ਤੁਸੀਂ ਫਿਰ ਇਦਾਂ ਰਸ ਮਿੱਸੀ ਸਬਜ਼ੀ ਬਣਾ ਕੇ ਦਿਓ ਤੇ ਬਹੁਤ ਜ਼ਿਆਦਾ ਵਧੀਆ ਇਹ ਸਬਜ਼ੀ ਬਣਦੀ ਹੈਗੀ ਤੇ ਟੇਸਟ ਇਹਦਾ ਬਹੁਤ ਜ਼ਿਆਦਾ ਵਧੀਆ ਹੁੰਦਾਗਾ। ਲਓ ਜੀ, ਹੁਣ ਆਪਾਂ ਇਹਨੂੰ ਪੱਕਣ ਦਿੰਨੇ ਆ, ਬਾਹਲਾ ਨਹੀਂ, ਪਹਿਲਾਂ ਉਬਾਲੀ ਹੋਈ ਆ ਇਹ, ਤਾਂ ਕਰਕੇ ਆਪਾਂ ਬਸ ਪੰਦਰਾਂ ਮਿੰਟ ਹੀ ਇਹਨੂੰ ਉਬਾਲਾਂਗੇ। ਪੰਦਰਾਂ ਮਿੰਟ ਪਕਾ ਕੇ ਤੇ ਫਿਰ ਉਸ ਤੋਂ ਬਾਅਦ ਦੇਖਦੇ ਆ ਵੀ ਇਹ ਆਪਣੀ ਸਬਜ਼ੀ ਕਿੱਦਾਂ ਦੀ ਬਣਦੀ ਆ। Aloe Vera ਦੀ ਸਬਜ਼ੀ ਬਣ ਕੇ ਤਿਆਰ ਆ। ਪੰਦਰਾਂ ਮਿੰਟ ਆਪਾਂ ਨੇ ਪਕਾਈ ਸੀ। ਪੰਦਰਾਂ ਮਿੰਟਾਂ ਬਾਅਦ ਦੇਖੋ ਕਿੰਨੀ ਜ਼ਿਆਦਾ ਵਧੀਆ ਇਹ ਬਣਦੀ ਹੈਗੀ ਤੇ ਬਹੁਤ ਜ਼ਿਆਦਾ ਵਧੀਆ ਇਹਦਾ ਸਵਾਦ ਹੁੰਦਾ ਹੈਗਾ ਸਬਜ਼ੀ ਦਾ ਤੇ ਬਹੁਤ ਜ਼ਿਆਦਾ ਵਧੀਆ ਬਣਦੀ ਹੈ। ਇਹਨੂੰ ਸੁੱਕੀ ਵੀ ਬਣਾ ਸਕਦੇ ਹੋ ਤੁਸੀਂ, ਪਰ ਆਪਾਂ ਥੋੜੀ ਤਰੀ ਵਾਲੀ ਬਣਾਈ ਹੈਗੀ ਤੇ ਬਹੁਤ ਇਹਦੀ ਖੁਸ਼ਬੂ ਦੇਖੋ ਕਿੰਨੀ ਜ਼ਿਆਦਾ ਵਧੀਆ ਆ ਰਹੀ ਹੈਗੀ। ਇਸੇ ਤਰੀਕੇ ਨਾਲ Aloe Vera ਦੀ ਆਪਾਂ ਜਿਹੜੀ ਸਬਜ਼ੀ ਘਰ ਵਿੱਚ ਬਣਾ ਸਕਦੇ ਹਾਂਗੇ। ਤੇ Aloe Vera ਤਾਂ ਦੇਖੋ ਆਪਣੇ ਘਰਾਂ ਦੇ ਵਿੱਚ ਆਮ ਹੀ ਲੱਗਿਆ ਹੁੰਦਾਗਾ, ਕੋਈ ਬਾਜ਼ਾਰ ਚੋਂ ਲਿਆਉਣ ਦੀ ਜ਼ਰੂਰਤ ਨਹੀਂ ਹੈਗੀ। ਬੂਟੇ ਆਪਾਂ ਦੋ ਤਿੰਨ ਘਰੇ ਲਾ ਲਓ ਤੇ ਹਫ਼ਤੇ ਬਾਅਦ ਵਧੀਆ ਸਬਜ਼ੀ ਬਣ ਜਾਂਦੀ ਹੈ ਇਹਨਾਂ ਦੀ। ਕਿਲੋ ਪੱਕਾ ਦੇਖੋ ਲੈ ਜਾਂਦਾਗਾ। ਤੇ ਐਦਾਂ ਦੇਖੋ ਸਬਜ਼ੀ ਜਿਹੜੀ ਆਪਾਂ ਬਣਾ ਸਕਦੇ ਹਾਂਗੇ। ਵੀਡੀਓ ਵਧੀਆ ਲੱਗੀ, ਵੱਧ ਤੋਂ ਵੱਧ ਲਾਈਕ ਕਰਿਆ ਕਰੋ ਜੀ, ਸ਼ੇਅਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਕਮੈਂਟ ਕਰਕੇ ਜਰੂਰ ਦੱਸਿਓ ਵੀ ਵੀਡੀਓ ਕਿਸ ਤਰ੍ਹਾਂ ਦੀ ਲੱਗੀ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।